ਰੈਡੀ। ਪਹਿਲਾਂ ਪਹਿਲ ਜਦੋਂ ਮਨੁੱਖ ਦਾ ਜਨਮ ਹੋਇਆ ਤਾਂ ਉਸ ਦੀ ਲੋੜ ਸਿਰਫ਼ ਆਪਣਾ ਭੁੱਖਾ ਪੇਟ ਭਰਨ ਤੱਕ ਹੀ ਸੀਮਿਤ ਸੀ। ਮਨੁੱਖ ਇਕੱਲਾ ਜੰਗਲਾਂ ਵਿੱਚ ਰਹਿੰਦਾ, ਦਰੱਖਤਾਂ ਦੇ ਪੱਤੇ, ਉਹਨਾਂ ਉੱਤੇ ਲੱਗੇ ਫਲ ਖਾ ਕੇ ਹੀ ਗੁਜ਼ਾਰਾ ਕਰਦਾ ਸੀ। ਹੌਲੀ-ਹੌਲੀ ਹੋਂਦ ਵਿੱਚ ਆਉਂਦਾ ਗਿਆ ਮਨੁੱਖ, ਉਸ ਦੀਆਂ ਲੋੜਾਂ ਦੀ ਪੂਰਤੀ ਲਗਾਤਾਰ ਵੱਧਦੀ ਗਈ ਅਤੇ ਉਸ ਨੂੰ ਖੁਦ ਨੂੰ ਹੀ ਪਤਾ ਨਹੀਂ ਲੱਗਿਆ ਕਿ ਕਦੋਂ ਪੇਟ ਦੀ ਭੁੱਖ ਨਾਮ ਦੀ ਭੁੱਖ ਵਿੱਚ ਤਬਦੀਲ ਹੋ ਗਈ। ਹਾਂ, ਵਧੀਆ ਹੋਇਆ ਸੀ ਕਿ ਇੱਕ ਮਨੁੱਖ ਨਰਕ ਦੀ ਜ਼ਿੰਦਗੀ ਨੂੰ ਛੱਡ ਕੇ ਐਸ਼ੋ-ਆਰਾਮ ਦੀ ਜ਼ਿੰਦਗੀ ਜਿਉਣ ਲੱਗਾ। ਉਸ ਨੇ ਆਪਣੀਆਂ ਲੋੜਾਂ ਮੁਤਾਬਕ ਘਰ ਬਣਾਏ ਅਤੇ ਖਾਣਾ ਬਣਾਉਣ ਲਈ ਨਵੇਂ ਉਪਕਰਨਾਂ ਦਾ ਨਿਰਮਾਣ ਕੀਤਾ। ਐਸ਼ੋ-ਆਰਾਮ ਅਤੇ ਮਨੋਰੰਜਨ ਲਈ ਸਾਧਨ ਸਥਾਪਿਤ ਕੀਤੇ। ਪਰ ਅੱਜ ਦੇ ਹਾਲਾਤ ਨੇ ਮਨੁੱਖ ਨੂੰ ਅੰਦਰੋਂ-ਅੰਦਰੀ ਖ਼ਤਮ ਵੀ ਬਹੁਤ ਕੀਤਾ ਹੈ। ਇੱਕ ਨਾਮ ਦੀ ਹੋੜ ਨੇ ਬੱਚਿਆਂ ਤੋਂ ਬਚਪਨ ਖੋਹ ਲਿਆ। ਉਹਨਾਂ ਦੀਆਂ ਮਿੱਠੀਆਂ-ਮਿੱਠੀਆਂ ਤੋਤਲੀਆਂ ਗੱਲਾਂ ਸੁਣਨ ਅਤੇ ਹਰਕਤਾਂ ਦੇਖਣ ਲਈ ਮਾਂ-ਬਾਪ ਕੋਲ ਟਾਈਮ ਨਹੀਂ। ਮਾਤਾ-ਪਿਤਾ ਦਾ ਟਾਈਮ ਇੰਨੇ ਵਜੇ ਤੋਂ ਇੰਨੇ ਕੁ ਵਜੇ ਤੱਕ ਸੀਮਿਤ ਹੋ ਗਿਆ। ਜਿਸ ਨਾਲ ਬੱਚੇ ਇਕੱਲੇਪਣ ਦਾ ਸ਼ਿਕਾਰ ਹੋ ਕੇ ਰਹਿ ਗਏ। ਫਿਰ ਉਹਨਾਂ ਦੇ ਇਕੱਲੇਪਣ ਨੂੰ ਦੂਰ ਕਰਨ ਲਈ ਮੋਬਾਈਲਾਂ ਅਸੀਂ ਆਪਣੇ ਬੱਚਿਆਂ ਦੇ ਹੱਥਾਂ ਵਿੱਚ ਦਿੱਤੀਆਂ। ਜਿਸ ਦਾ ਖਾਮਿਆਜ਼ਾ ਅੱਜ ਸਾਡੇ ਸਾਹਮਣੇ ਹੈ। ਪਰ ਕਰੀਏ ਵੀ ਕੀ, ਨਾ ਜੋ ਕਮਾਉਣਾ। ਰੈਡੀ। ਫਲਾਣੇ ਕੋਲ ਵੱਡੀ ਗੱਡੀ ਹੈ, ਉਸ ਤੋਂ ਵੱਡੀ ਗੱਡੀ ਲੈਣ ਲਈ ਘਰ ਦੇ ਸਾਰੇ ਮੈਂਬਰਾਂ ਨੂੰ ਰੋਬੋਟ ਬਣਨਾ ਪਿਆ। ਲਓ ਜੀ, ਫਲਾਣੇ ਨੇ ਤਾਂ ਘਰ ਹੀ ਐਸਾ ਬਣਾਇਆ ਕਿ ਖੜ੍ਹੇ ਦੇਖਦੇ ਹੀ ਰਹੀਏ। ਇਹ ਹੋੜ ਸਾਡੇ ਸਭ ਦੇ ਮਨਾਂ ਨੂੰ ਲੱਗ ਚੁੱਕੀ ਹੈ।
ਸਮੇਂ ਦੇ ਮੁਤਾਬਕ ਚੱਲਣਾ ਬਹੁਤ ਜ਼ਰੂਰੀ ਹੈ। ਅੱਗੇ ਵੀ ਵਧਦੇ ਰਹੀਏ ਤਾਂ ਕਿ ਸਮਾਜ ਨੂੰ ਕੋਈ ਚੰਗਾ ਦੇ ਸਕੀਏ ਅਤੇ ਆਪਣੀ ਜ਼ਿੰਦਗੀ ਵੀ ਸੋਹਣੀ ਬਤੀਤ ਕਰੀਏ। ਪਰ ਇੱਕ ਗੱਲ ਸਾਨੂੰ ਜ਼ਰੂਰ ਚੇਤੇ ਰੱਖਣੀ ਪੈਣੀ ਹੈ ਕਿ ਇਸ ਜੱਗ ਨੂੰ ਜਿੱਤਿਆ ਨਹੀਂ ਜਾ ਸਕਦਾ। ਸਾਨੂੰ ਆਪਣਾ ਕੀਮਤੀ ਸਮਾਂ ਆਪਣੇ ਕੀਮਤੀ ਬੱਚਿਆਂ, ਪਤੀ-ਪਤਨੀ, ਮਾਤਾ-ਪਿਤਾ, ਭੈਣ-ਭਰਾਵਾਂ ਅਤੇ ਦੋਸਤਾਂ ਨੂੰ ਵੀ ਦੇਣਾ ਚਾਹੀਦਾ ਹੈ। ਕਿਉਂਕਿ ਆਪਾਂ ਸਭ ਨੇ ਦੁਬਾਰਾ ਇਕੱਠੇ ਨਹੀਂ ਹੋਣਾ ਹੈ। ਨਾਮ ਕਮਾਉਣਾ ਜ਼ਰੂਰ ਹੈ, ਪਰ ਆਪਣੀ ਸਿਹਤ ਗਵਾ ਕੇ ਨਹੀਂ। ਕਿਉਂਕਿ ਰੋਟੀ ਦੀ ਭੁੱਖ ਤਾਂ ਸਾਡੀ ਬਹੁਤ ਘਟ ਗਈ ਹੈ। ਸਵੇਰ ਅਤੇ ਦੁਪਹਿਰ ਦਾ ਖਾਣਾ ਤਾਂ ਅਸੀਂ ਢੰਗ ਨਾਲ ਕਰ ਲੈਂਦੇ ਹਾਂ, ਪਰ ਰਾਤ ਦਾ ਖਾਣਾ ਅਤੇ ਗਲਤੀ ਨਾਲ ਹੋ ਵੀ ਜਾਵੇ ਤਾਂ ਤੇਜ਼ਾਬ ਨੇ ਸਾਡੇ ਸਰੀਰ ਦਾ ਸੱਤਿਆਨਾਸ਼ ਕਰ ਦਿੱਤਾ ਹੈ। ਲਗਾਤਾਰ ਭਾਰ ਘਟਾਉਣ ਵਾਲਿਆਂ ਮਹਾਨ ਡਾਕਟਰਾਂ ਨੇ ਤਾਂ ਸਾਨੂੰ ਸਭ ਕੁਝ ਖਾਣ ਤੋਂ ਹੀ ਪਰਹੇਜ਼ ਕਰਾ ਦਿੱਤਾ। ਕਿਉਂਕਿ ਮੋਟੇ ਹੋ ਕੇ ਅਸੀਂ ਸੋਹਣੇ ਨਹੀਂ ਲੱਗਦੇ। ਜਿਸ ਨਾਲ ਕਸਰਤ ਕਰਨ, ਹੱਸਣ ਦਾ ਸਮਾਂ ਸਾਡੇ ਕੋਲ ਨਹੀਂ ਹੈ। ਪਰ ਹਾਂ, ਆਪ ਮੁਹਾਰੇ।